ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ। ਜ਼ਿਕਰੀਆ, ਅੱਜ ਆਪਾਂ ਜਿਹੜੀ bhai ranjit singh dhadrian ਵਾਲਿਆਂ ਦੀ ਵੀਡੀਓ ਲੈ ਕੇ ਆਏ ਨਾ, ਇਹਦੇ ਜੋ ਬੜੇ ਅਗਰੈਸਿਵ ਮੂਡ 'ਚ ਨਜ਼ਰ ਆ ਰਹੇ ਨੇ ਤੇ ਅਗਰੈਸਿਵ ਮੂਡ ਇਸ ਤਰ੍ਹਾਂ ਸੈਂਸ 'ਚ ਕਿ ਉਹ ਕਾਫੀ ਸਖਤ ਅਲਫਾਜ਼ ਯੂਜ਼ ਕਰ ਰਹੇ ਨੇ ਆਪਣੀਆਂ ਜਿਹੜੀਆਂ ਕਮੇਟੀਆਂ ਨੇ, ਸ਼੍ਰੋਮਣੀ ਕਮੇਟੀ ਹੋ ਗਈ, ਅਕਾਲ ਤਖਤ ਹੋ ਗਿਆ, ਜਾਂ ਉਹਨਾਂ ਦੇ ਬਾਰੇ ਕਿ ਆਗੂ ਨੇ, ਆਗੂਆਂ ਦੇ ਬਾਰੇ ਬੜੇ ਸਖਤ ਅਲਫਾਜ਼ ਯੂਜ਼ ਕਰ ਰਹੇ ਨੇ ਤੇ ਉਹ ਕਿਸ ਵਜ੍ਹਾ ਤੋਂ ਯੂਜ਼ ਕਰ ਰਹੇ ਨੇ, ਉਹ ਆਪਾਂ ਹੁਣ ਵੀਡੀਓ 'ਚ ਦੇਖ।
ਜਿਹੜੇ ਆਗੂ ਨੇ।
ਆ ਪੰਜ ਸੌ ਪੰਜਾਹ ਸਾਲਾਂ ਮਨਾ ਲਓ, ਨਗਰ ਕੀਰਤਨ ਕਰ ਲਓ ਬੜੇ। ਇੱਕ ਬਾਬਾ ਕਹਿੰਦਾ, ਮੈਂ ਸੁਣਾ, ਉਹ ਕਹਿੰਦਾ ਚੰਡੀਗੜ੍ਹ ਦੇ ਏਰੀਏ ਦਾ, ਅਖੇ ਜੀ ਮੈਂ ਪੰਜ ਸੌ ਪੰਜਾਹ ਸਾਲੇ ਤੇ ਲੜੀਆਂ ਲਾ ਲਾ ਕੇ ਪੰਜ ਸੌ ਪੰਜਾਹ ਅਖੰਡ ਪਾਠ ਕਰਨੇ ਆ। ਦੇਤੀ ਸਟੇਟਮੈਂਟ। ਅੱਛਾ, ਹੁਣ ਬਾਬਾ ਜੀ ਨੇ ਕਰਨੇ ਆ, ਕਰਾਉਣੇ ਕਿਹਦੇ ਤੋਂ ਆ? ਲੋਕਾਂ ਤੋਂ। ਸੋਚਿਆ ਕਿੰਨੇ ਆ? ਬਾਬੇ ਨੇ। ਤੇ ਅਖੰਡ ਪਾਠ ਦੇ, ਇੱਕ ਅਖੰਡ ਪਾਠ ਦੇ ਪੈਸੇ ਕਿੰਨੇ? ਗਿਆਰਾਂ ਹਜ਼ਾਰ। ਤੇ ਪਾਠੀਆਂ ਨੂੰ ਕਿੰਨੇ? ਤਿੰਨ ਹਜ਼ਾਰ। ਇਹਨੂੰ ਕਿੰਨੇ ਬਚਣੇ ਨੇ? ਨੌਂ ਹਜ਼ਾਰ। ਸੌ ਚੋਂ ਕਿੰਨਾ ਬਚਿਆ? ਬੋਲੋ, ਸੌ ਪਾਠ ਚੋਂ ਕਿੰਨਾ ਬਚਿਆ? ਨੌਂ ਲੱਖ।
ਨੌਂ ਲੱਖ।
ਨੌਂ ਹਜ਼ਾਰ ਇੱਕ ਪਾਠ ਦਾ, ਨੌਂ ਲੱਖ। ਤੇ ਅਗਲੇ ਨੇ ਪੰਜ ਸੌ ਪੰਜਾਹ ਕਰਨੇ ਆ। ਆ ਤੇਰਾ ਤੇ ਸੱਠ ਸੱਤਰ ਲੱਖ ਪੱਕਾ ਆ। ਸਤਨਾਮ।
ਵਾਹ।
ਕਹਿੰਦਾ ਆਖੇ ਮੈਂ ਸੋਚਿਆ ਵੀ ਮੈਂ ਹੁਣ ਪੰਜ ਸੌ ਪੰਜਾਹ ਅਖੰਡ ਪਾਠ ਕਰਾਉਣੇ ਨੇ ਸੰਗਤਾਂ ਤੋਂ, ਸੰਗਤਾਂ ਤੋਂ। ਜਾਂ ਤੇ ਬੰਦਾ ਆਖੇ ਨਾ ਵੀ ਮੈਂ ਲੱਗਾ ਕਰਨ ਲੱਗਾ, ਵੀ ਮੈਂ ਕਰਨ ਲੱਗਾ, ਨਹੀਂ, ਆਪਾਂ ਤੇ ਕਰਾਉਣੇ ਨੇ, ਕਰੋਗੇ ਤੁਸੀਂ। ਮੈਂ ਸੋਚਿਆ, ਕਰੋ ਤੁਸੀਂ। ਅਸਲ 'ਚ ਓਨਾ ਸੋਚੋ ਜਿੰਨਾ ਆਪ ਕਰ ਸਕਦੇ ਹੋਵੋ, ਜਿੰਨਾ ਮੈਂ ਕਰ ਸਕਦਾ ਮੈਂ ਓਨਾ ਹੀ ਸੋਚਾਂ। ਬੜੇ ਬੰਦੇ ਭਾਈ ਸਾਹਿਬ ਮਦਦ ਕਰਾ ਕਰੋ, ਅਸੀਂ ਸੋਚਿਆ ਵੀ ਇੱਕ ਸੰਸਥਾ ਖੋਲੀਏ ਤੇ ਲੋੜਵੰਦਾਂ ਦੀ ਹੈਲਪ ਕਰੀਏ। ਸੋਚਿਆ ਤੂੰ ਐ ਤੇ ਪੂਰੀ ਹੁਣ ਲੋਕ ਕਰਨ। ਵੀ ਮੈਂ ਇਦਾਂ ਸੋਚਿਆ। ਓਨਾ ਕੁ ਸੋਚਿਆ ਕਰੀਏ ਜਿੰਨਾ ਕੁ ਅਸੀਂ ਆਪ ਕਰ ਸਕਦੇ ਹਾਂ, ਜਿੰਨਾ ਕਰ ਸਕਦੇ ਹਾਂ। ਤੇ ਮੌਜਾਂ ਲੱਗੀਆਂ ਪਈਆਂ ਜੀ, ਕਈਆਂ ਦਾ ਤੇ ਧੰਦਾ ਹੈ। ਬਾਬੇ ਨਾਨਕ ਦਾ ਸਾਢੇ ਪੰਜ ਸੌ ਸਾਲਾਂ ਕਾਹਦਾ, ਕਈਆਂ ਦਾ ਤੇ ਧੰਦਾ ਹੈ, ਕਈਆਂ ਨੂੰ ਤੇ ਮੌਜਾਂ ਲੱਗੀਆਂ ਪਈਆਂ। ਜਿੰਨੇ ਪੁਰਾਣੇ ਕਿਤਾਬਾਂ 'ਚ ਪੜ੍ਹਦੇ ਰਹੇ ਹੋ, ਗੁਰੂ ਨਾਨਕ ਸਾਹਿਬ ਦਾ ਆਗਮਨ ਪੁਰਬ ਕਿੰਨੀ ਤਰੀਕ ਦਾ ਸੀ ਭਲਾ? ਚੌਦਾਂ ਅਪ੍ਰੈਲ ਚੌਦਾਂ ਸੌ ਉਣਹੱਤਰ, ਚੌਦਾਂ ਅਪ੍ਰੈਲ ਸੀ ਨਾ, ਵਿਸਾਖੀ ਵਾਲਾ ਦਿਨ ਸੀ ਨਾ। ਤੇ ਇੱਕ ਵਿਸਾਖ ਤੋਂ ਕਿੱਥੇ ਆ ਗਿਆ? ਕੱਤੇ। ਤੇ ਸਿੱਖ ਕੌਮ ਸੂਰਬੀਰਾਂ ਦੀ ਕੌਮ, ਬਹਾਦਰਾਂ ਦੀ, ਯੋਧਿਆਂ ਦੀ। ਤੇ ਯੋਧਿਆਂ 'ਚ ਇੰਨੀ ਹਿੰਮਤ ਨਹੀਂ ਕਿ ਖੁੱਲ੍ਹ ਕੇ ਦੱਸ ਸਕਣ ਕਿ ਸਾਡਾ ਬਾਬਾ ਚੌਦਾਂ ਅਪ੍ਰੈਲ ਨੂੰ ਦੁਨੀਆ 'ਚ ਆਇਆ ਸੀ, ਵਿਸਾਖੀ ਵਾਲੇ ਦਿਨ ਆਇਆ ਸੀ। ਸਾਰੇ ਪਾਸੇ ਕੱਤਕ ਕੱਤਕ ਹੈ। ਜੇ ਮੈਂ ਇਕੱਲਾ ਹੀ ਵਿਸਾਖ ਦਾ ਰੌਲਾ ਪਾ ਲਿਆ ਤੇ ਲੋਕੀ ਮੇਰੇ ਗਲ ਪੈ ਜਾਣਗੇ ਵੀ ਤੂੰ ਜ਼ਿਆਦਾ ਸਿਆਣਾ ਜੰਮ ਪਿਆ।
ਤੇ ਸ਼੍ਰੋਮਣੀ ਕਮੇਟੀ ਦੀ ਵੈਬਸਾਈਟ ਤੇ ਜਾ ਕੇ ਚੈੱਕ ਕਰੋ, ਸ਼੍ਰੋਮਣੀ ਕਮੇਟੀ ਦੀ ਵੈਬਸਾਈਟ ਇੰਗਲਿਸ਼ ਵਿੱਚ ਭਰੋਗੇ ਜਦੋਂ, ਉਹਦੇ ਤੇ ਵੀ ਚੌਦਾਂ ਅਪ੍ਰੈਲ ਲਿਖਿਆ। ਨੇ ਪ੍ਰਧਾਨ ਨੂੰ ਬਾਂਹ ਫੜ ਕੇ ਪੁੱਛੇ, ਜਥੇਦਾਰ ਨੂੰ ਪੁੱਛੇ, ਬਣਾ ਵੀਡੀਓਗ੍ਰਾਫੀ, ਦੱਸ ਆਹ ਕੀ ਹੈ, ਹੈ ਕਦੋਂ ਦਾ, ਮਨਾ ਕਦੋਂ ਦੇ ਰਹੇ ਹੋ ਤੁਸੀਂ? ਲੋਕਾਂ ਲਈ ਹੈ ਤੁਹਾਡੇ ਫਤਵੇ। ਐਡੀ ਵੱਡੀ ਵੱਡੀ ਪੱਧਰ ਤੇ ਜਦੋਂ ਤੁਸੀਂ ਮਨਾ ਲਓਗੇ ਤੇ ਮੁੜ ਕੇ ਫਿਰ ਤੁਸੀਂ ਇਹਨੂੰ ਬਦਲ ਕਿਵੇਂ ਸਕੋਗੇ? ਹੁਣ ਵੇਖੋ, ਅਗਲੇ ਸਾਲ ਕੈਨੇਡਾ ਅਮਰੀਕਾ ਵਾਲੇ ਬੰਦੇ ਕਹਿਣ, ਚਲੋ ਮੰਨ ਲਓ ਏਦਾਂ ਕਹਿਣ ਵੀ ਗੁਰੂ ਨਾਨਕ ਦਾ ਗੁਰਪੁਰਬ ਅਸੀਂ ਛੁੱਟੀ ਕਰਾਂਗੇ, ਕੈਨੇਡਾ ਸਾਰਾ ਭਰ ਗਿਆ ਪੰਜਾਬੀਆਂ ਦਾ, ਅਸੀਂ ਗੁਰੂ ਨਾਨਕ ਦੇ ਜਨਮ ਦਿਨ ਦੀ ਛੁੱਟੀ ਕਰਨੀ, ਡੇਟ ਦਿਓ। ਅਗਲੇ ਸਾਲ ਡੇਟ ਮੰਗ ਲੈਣ ਵੀ ਇੱਕ ਤਰੀਕ ਦਿਓ। ਕੀ ਦਿਓਗੇ ਤਰੀਕ ਬਈ? ਐਤਕੀ ਕਿੰਨੀ ਦਾ? ਬਾਰਾਂ ਦਾ, ਬਾਰਾਂ ਨਵੰਬਰ। ਤੇ ਅਗਲੇ ਸਾਲ ਕੱਤਕ ਦੀ ਪੂਰਨਮਾਸ਼ੀ ਕਿੱਦੇ ਆਊ? ਪਿਛਲੇ ਸਾਲ ਹੋਰ ਸੀ, ਅਗਲੇ ਸਾਲ ਹੋਰ। ਉਹ ਉਹਦੇ ਉਹਦੇ ਕੋਲ ਬਹਿ ਕੇ ਨਾ, ਜਿਹੜਾ ਹੁਣ ਬਣਿਆ ਪ੍ਰਧਾਨ ਮੰਤਰੀ ਟਰੂਡੋ, ਤੇ ਸਿੱਖੋ ਉਹਦੇ ਕੋਲ ਬਹਿ ਜਿਓ ਜਾ ਕੇ, ਜਿੰਨੇ ਕੈਨੇਡਾ ਕਨੂਡਾ ਵਾਲੇ ਸੁਣਦੇ ਆ ਸੁਣਨ, ਟਰੂਡੋ ਕੋਲ ਅੱਗੇ ਅੱਗੇ ਬਹਿ ਜਿਓ ਜਾ ਕੇ, ਟਰੰਪ ਕੋਲ ਬਹਿ ਜਿਓ ਜਾ ਕੇ, ਤੇ ਟਰੰਪ ਆਖੇ ਦਿਓ ਸਿੱਖੋ, ਦਸ ਸਿੱਖ ਆਓ ਇਕੱਠੇ ਹੋ ਕੇ, ਪ੍ਰਧਾਨ ਜੀ ਆਓ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜੀ ਆਓ, ਜਥੇਦਾਰ ਸਾਹਿਬ ਆਓ ਤੇ ਬੈਠੋ ਮੇਰੇ ਸਾਹਮਣੇ, ਕਰੋ ਗੱਲ, ਦੱਸੋ ਮੈਂ ਤੁਹਾਡਾ ਗੁਰੂ ਨਾਨਕ ਦਾ ਗੁਰਪੁਰਬ ਦੀ ਛੁੱਟੀ ਅਮਰੀਕਾ 'ਚ ਪੱਕੀ ਕਰਨ ਲੱਗਿਆ, ਡੇਟ ਦੇ ਦੇ ਸਕਦੇ? ਫਿਰ ਕਹਿੰਦੇ ਅਸੀਂ ਗੁਲਾਮ ਨਹੀਂ, ਡੇਟ ਦੇ। ਇਹ ਕਹਿਣਗੇ ਜੀ ਕੁਰਾਲੀ ਤੋਂ ਜੰਤਰੀ ਛਪੇਗੀ, ਉਹਨਾਂ ਦੀ ਵੇਖਾਂਗੇ ਪੂਰਨਮਾਸ਼ੀ ਕਿੱਦੇ ਦੀ ਹੈ, ਕੱਤਕ ਦੀ ਪੂਰਨਮਾਸ਼ੀ ਲੱਭਾਂਗੇ ਫਿਰ ਤੁਹਾਨੂੰ ਦੱਸਾਂਗੇ। ਉਹ ਕਹੇਗਾ ਅਗਲੇ ਸਾਲ, ਅਗਲੇ ਸਾਲ ਫਿਰ ਹੋਰ ਡੇਟ ਆਊ, ਉਦੋਂ ਅਗਲੇ ਸਾਲ ਹੋਰ। ਮਰ ਜੋ ਵੱਡੇ ਆਗੂ ਤੁਸੀਂ, ਗਦਾਰ ਸਾਡੇ ਵਰਗੇ ਹੋ ਗਏ। ਆਉਣ ਵਾਲੀਆਂ ਪੀੜ੍ਹੀਆਂ ਨੂੰ ਦਿਓਗੇ ਤੁਸੀਂ ਤੋਹਫੇ, ਤੁਸੀਂ ਵੱਡੇ ਯੋਧੇ ਬਣੇ ਫਿਰਦੇ ਐ, ਪਾ ਕੇ ਸਰੋਪੇ ਗਲਾਂ 'ਚ ਵੱਡੀਆਂ ਵੱਡੀਆਂ ਬੰਨ੍ਹ ਕੇ ਪੱਗਾਂ, ਇਹ ਅਖੇ ਧਰਮ ਦੇ ਆਗੂ ਐ, ਫੜ ਕੇ ਕਿਰਪਾਨਾਂ ਵੱਡੀਆਂ ਵੱਡੀਆਂ ਤਿੰਨ ਫੁੱਟੀਆਂ, ਵੀ ਇਹਨਾਂ ਨੇ ਤੇ ਬੰਦਾ ਵੱਢ ਕੇ ਹੀ ਸੌਂਦੇ ਆ ਰੋਜ਼। ਸਾਰੇ ਗਦਾਰ ਇਹਨਾਂ ਨੇ ਸੋਧ ਦੇਣੇ ਆ। ਗੱਲਾਂ ਹੀ ਐ ਬਸ, ਮਾਰੀ ਚਲੋ ਜਿੰਨੀਆਂ ਮਰਜ਼ੀ। ਨਾ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਹਾੜਾ ਫਿਕਸ ਕਰ ਸਕੇ ਤੁਸੀਂ, ਨਾ ਗੁਰੂ ਨਾਨਕ ਦਾ। ਵੱਡੇ ਦਲੇਰ ਬਣੇ ਫਿਰਦੇ ਆ ਇੱਥੇ। ਕਿਹੜੀਆਂ ਗੱਲਾਂ ਕਰਦੇ ਹੋ ਯਾਰ ਤੁਸੀਂ? ਖਾ ਕੇ ਜਲੇਬੀਆਂ ਖਾ ਕਰਕੇ ਰੌਲਾ ਪਾ ਕੇ ਤੇ ਘਰ ਨੂੰ ਮੁੜ ਆਉਣਾ ਹੈ। ਕੀ ਸੁਨੇਹਾ ਦਿੱਤਾ ਕੌਮ ਨੂੰ? ਕਿਹੜੀ ਪੀੜ੍ਹੀ ਬਦਲ ਗਈ ਮੈਨੂੰ ਵਿਖਾਓ। ਤੁਹਾਥੋਂ ਸਾਢੇ ਪੰਜ ਸੌ ਬੰਦਾ ਨਹੀਂ ਜੁੜ ਸਕਣਾ ਸਿੱਖੀ ਨਾਲ, ਗੁਰੂ ਨਾਨਕ ਦੀ ਵਿਚਾਰਧਾਰਾ ਨਾਲ। ਅੱਜ ਤੱਕ ਕਲੀਅਰ ਹੀ ਨਹੀਂ ਕਰ ਸਕੇ ਗੁਰੂ ਨਾਨਕ ਦੀ ਵਿਚਾਰਧਾਰਾ ਹੈ ਕੀ ਹੈ, ਦੱਸੋਗੇ ਕੀ?
ਉਹ ਇਨਕਲਾਬੀ ਵਿਚਾਰਧਾਰਾ ਤੁਸੀਂ ਦੱਬਤੀ ਪਾਠਾਂ ਦੇ ਵਿੱਚ, ਤੇ ਲਓ ਜੀ ਲੜੀਆਂ ਲਾ ਲਓ ਜੀ, ਪਾਠ ਕਰ ਲਓ ਜੀ, ਨਗਰ ਕੀਰਤਨ ਕਰ ਲਓ ਜੀ, ਕਰ ਲਓ ਚੜਾਵਾ ਇਕੱਠਾ, ਗੁੱਗੜਾਂ ਵਧਾ ਲਓ ਆਪਣੀਆਂ, ਲੰਗਰ ਲਾ ਲਓ, ਆਹ ਲਾ ਲਓ, ਆਹ ਲਾ ਲਓ, ਬਸ ਇੱਥੇ ਹੀ ਹੈ। ਵਿਚਾਰਧਾਰਾ ਕੀ ਸੀ? ਅੱਜ ਦੇ ਬੱਚੇ ਨੂੰ ਪਤਾ ਕੀ ਹੈ? ਅੱਜ ਦਾ ਨੌਜਵਾਨ ਬਾਂਹ ਤੋਂ ਫੜ ਕੇ ਪੁੱਛੋ, ਪਤਾ ਹੀ ਨਹੀਂ ਯਾਰ ਕੁਛ। ਸਾਡਾ ਇੰਟਰਸਟ ਹੀ ਨਹੀਂ, ਸ਼ੌਂਕ ਹੀ ਨਹੀਂ। ਕਿਹੜੀਆਂ ਗੱਲਾਂ ਅਸੀਂ ਕਰਦੇ ਹਾਂ? ਟਰੰਪ ਨੂੰ ਪੁੱਛੇ ਜੇ ਅੱਜ ਬਹਾ ਲਵੇ, ਪ੍ਰਧਾਨ ਸਾਹਿਬ ਦੱਸੋ, ਦਿਓ ਜਵਾਬ। ਹੈ ਕੋਈ? ਛੇ ਮਹੀਨੇ ਹਿਲਾ ਕੇ ਰੱਖਤਾ ਤੁਸੀਂ, ਕਿੱਥੋਂ ਚੱਕ ਕੇ ਕਿੱਥੇ ਲੈ ਗਏ, ਤੇ ਬੋਲਣ ਵਾਲਾ ਕੋਈ ਨਹੀਂ। ਨਾ ਇਹਨਾਂ ਨੇ ਸਾਰੀ ਜ਼ਿੰਦਗੀ ਕਹਿਣਾ, ਨਾ ਬੋਲਣਾ। ਤਾਂ ਕਰਕੇ ਮੈਂ ਤੇ ਮੰਨਦਾ ਵੀ ਗੁਰੂ ਨਾਨਕ ਦਾ ਜਨਮ ਦਿਹਾੜਾ, ਪ੍ਰਕਾਸ਼ ਪੁਰਬ ਜਿਹਨੂੰ ਕਹਿੰਦੇ ਆ, ਉਹ ਗੁਰੂ ਨਾਨਕ ਦਾ ਤੇ ਖਾਲਸੇ ਦਾ ਇੱਕੋ ਦਿਨ ਦਾ ਵਿਸਾਖੀ।
ਸਤਿ ਸ੍ਰੀ ਅਕਾਲ।
ਇੱਕੋ ਦਿਨ ਦਾ। ਤੇ ਅਸੀਂ ਖੱਟਦੇ ਕੀ ਆ ਯਾਰ? ਇੱਥੇ ਨਾ ਇੱਕ ਰੇਹੜੀ ਵਾਲਾ ਬੰਦਾ ਵੀ ਜੇ ਸਾਡੇ ਨਾ ਗੇਟ ਅੱਗੇ ਫੁੱਲਿਆਂ ਦੀ ਰੇਹੜੀ ਲਾਈ ਹੋਣੀ ਉਹਨੇ, ਮੱਕੀ ਦੇ ਦਾਣੇ, ਉਹ ਵੀ ਹਿਸਾਬ ਕਿਤਾਬ ਜਾ ਕੇ ਕਰੂ ਵੀ ਇੰਨੇ ਦੇ ਖਰੀਦੇ ਸੀ, ਇੰਨੇ ਦੇ ਭੁੰਨੇ ਸੀ, ਇੰਨੇ ਬਚਾਏ, ਸੌ ਬਚਿਆ, ਦੋ ਸੌ ਬਚਿਆ, ਪੰਜਾਹ ਬਚਿਆ। ਇੱਕ ਵੰਗਾਂ ਵੇਚਣ ਵਾਲਾ ਬਾਹਰ ਹਿਸਾਬ ਲਾ ਕੇ ਬੈਠਾ ਹੋਣਾ, ਖਿਡੌਣੇ ਵੇਚਣ ਵਾਲਾ ਲਾ ਕੇ ਬੈਠਾ ਹੋਣਾ ਹਿਸਾਬ। ਸਾਡੀ ਕੌਮ ਨੇ ਕਰੋੜਾਂ ਰੁਪਈਆ ਰੋੜ ਦੇਣਾ, ਹਿਸਾਬ ਹੀ ਨਹੀਂ ਲਾਉਣਾ ਕਿ ਖੱਟਿਆ ਕੀ ਅਸੀਂ, ਖੱਟਿਆ ਕੀ। ਤੇ ਤੁਹਾਨੂੰ ਲੱਗਦਾ ਵੀ ਗੁਰੂ ਨਾਨਕ ਪਾਤਸ਼ਾਹ ਇਹਨਾਂ ਗੱਲਾਂ ਨਾਲ ਖੁਸ਼ ਹੁੰਦੇ ਹੋਣਗੇ? ਲੱਗਦਾ ਤੁਹਾਨੂੰ ਵੀ ਗੁਰੂ ਨਾਨਕ ਪਾਤਸ਼ਾਹ ਕਹਿਣਗੇ ਬੱਲੇ ਬੱਲੇ ਵੀ ਮੇਰੀ ਇੰਨੀ ਜੈ ਜੈਕਾਰ ਕਰ ਲਈ ਤੁਸੀਂ, ਕਮਾਲ ਕਰਤੀ, ਮੈਂ ਬੜਾ ਖੁਸ਼ ਹਾਂ ਤੁਹਾਡੇ ਤੇ? ਉਹ ਤੇ ਕਹਿਣਾ ਜਿੱਦਣ ਅਕਲ ਵਾਲੇ ਹੋਵੋਗੇ, ਚਮਕ ਵਾਲੇ ਹੋਵੋਗੇ, ਜਿੱਦਣ ਪੜ੍ਹ ਲਿਖ ਕੇ ਵਧੀਆ ਥਾਵਾਂ ਤੇ ਜਾਓਗੇ, ਜ਼ਿੰਮੇਵਾਰ ਬਣੋਗੇ, ਉਹਦੇ ਉਹਦੇ ਲਹਿਣੇ ਵਰਗੇ ਬਣ ਕੇ ਆਓ ਮੇਰੇ ਕੋਲ। ਮੈਨੂੰ ਲਹਿਣੇ ਚਾਹੀਦੇ ਆ, ਮੈਨੂੰ ਤੁਹਾਡੀਆਂ ਚਮਕਾਂ ਦਮਕਾਂ, ਤੁਹਾਡੀਆਂ ਲਾਈਟਾਂ ਨਹੀਂ ਚਾਹੀਦੀਆਂ, ਮੈਨੂੰ ਲਹਿਣੇ ਚਾਹੀਦੇ ਆ ਜਿਹੜੇ ਜ਼ਿੰਮੇਵਾਰੀਆਂ ਚੱਕਣ ਮੋਢਿਆਂ ਦੇ ਉੱਤੇ, ਪਰਵਾਹ ਨਾ ਕਰਨ ਕਿਸੇ ਦੀ ਜਿਹੜੇ, ਉਹਨਾਂ ਨੂੰ ਤੇ ਉਹ ਚਾਹੀਦੇ ਆ। ਪਰ ਸਾਡਾ ਢਾਂਚਾ ਵੇਖ ਲਓ, ਤੇ ਸਾਡੇ ਵਰਗਾ ਜੇ ਬੰਦਾ ਗੱਲ ਕਰੇ, ਇਹ ਤੇ ਕਮਲੇ ਨੇ, ਇਹ ਤੇ ਪੁੱਠੇ ਹੀ ਚੱਲਦੇ ਨੇ ਜੀ, ਇਹ ਗਲਤ ਗੱਲਾਂ ਕਰਦੇ ਨੇ। ਗਲਤ ਗੱਲ ਨਹੀਂ ਭਾਈ, ਅਸਲ ਤੇ ਠੀਕ ਹੀ ਹੁਣ ਹੋ ਰਹੀਆਂ, ਗਲਤ ਨਹੀਂ, ਠੀਕ ਹੁਣ ਹੋ ਰਹੀਆਂ। ਮੈਂ ਆਪਣੀ ਗੱਲ ਦੱਸਾਂ ਤੇ ਪੰਦਰਾਂ ਸਾਲ ਮੈਂ ਐਦਾਂ ਦੀ ਨੀਂਦ ਨਹੀਂ ਸੁੱਤਾ ਜਿਹੜੀ ਹੁਣ ਸੌਂਦਾ, ਜਿਹੜਾ ਹੁਣ ਸਵਾਦ ਆਉਂਦਾ। ਵੱਡੇ ਵੱਡੇ ਇਕੱਠਾਂ 'ਚ ਮੈਂ ਆਪਣੀ ਜ਼ਿੰਦਗੀ 'ਚ ਬੋਲਿਆ, ਪਰ ਜਿੰਨਾ ਹੁਣ ਨਜ਼ਾਰਾ ਆਉਂਦਾ ਕਦੀ ਨਹੀਂ ਆਇਆ। ਹੁਣ ਨਜ਼ਾਰਾ ਆਉਂਦਾ।
ਸਿਆਣੇ ਨੇ, ਇਹ ਕਮਲੇ ਨੇ ਜੀ, ਕਮਲੇ ਹੀ ਸਹੀ। ਭਗਤ ਕਬੀਰ ਜੀ ਦਾ ਵੀ ਬਚਨ ਹੈ ਨਾ, ਮੇਰੇ ਬਾਬਾ ਮੈਂ ਬੌਰਾ, ਸਭ ਖਲਕ ਸਿਆਣੀ ਮੈਂ ਬੌਰਾ। ਕਹਿੰਦਾ ਮੈਂ ਸ਼ਬਦ ਲੈ ਇੱਕ ਵਾਰ ਸੁਣ ਹੀ ਲੈਂਦੇ। ਕਹੇ ਅਖੇ ਮੈਂ ਕਮਲਾ, ਲੋਕਾਂ ਭਾਣੇ ਕਮਲਾ ਮੈਂ, ਬੌਰਾ ਮੈਂ, ਬੌਲਾ ਦੱਸਦੇ ਆ। ਪਰ ਕਹਿੰਦੇ ਤੁਸੀਂ ਆਪਣੀ ਸਿਆਣਪ ਸਾਂਭ ਕੇ ਰੱਖੋ, ਮੈਂ ਕਮਲਾ ਹੀ ਠੀਕ ਹਾਂ, ਅਸੀਂ ਕਮਲੇ ਹੀ ਠੀਕ ਆ, ਜਿੱਦਾਂ ਦੇ ਹੈਗੇ ਆ ਇਦਾਂ ਦੇ ਹੀ ਠੀਕ ਆ। ਪਰ ਠੀਕ ਠੀਕ ਹੈ, ਫਰਕ ਕੋਈ ਨਹੀਂ ਪੈਂਦਾ। ਅਗਲਾ ਕਹਿੰਦਾ ਕੱਤਕ ਦਾ ਮਨਾ ਲਓ, ਵਿਸਾਖ ਦਾ ਮਨਾ ਲਓ, ਕੋਈ ਫਰਕ ਨਹੀਂ ਜੀ ਪੈਂਦਾ। ਪੈਂਦਾ ਜਿੱਦਣ ਅਗਲਿਆਂ ਨੇ ਤਰੀਕ ਮੰਗੀ, ਤੁਹਾਡੇ ਕੋਲ ਇੱਕ ਤਰੀਕ ਨਹੀਂ ਅਜੇ ਤੱਕ ਬਣੀ, ਇੱਕ ਡੇਟ ਨਹੀਂ ਬਣੀ ਤੁਹਾਡੇ ਕੋਲ। ਗੁਰੂ ਨਾਨਕ ਵੱਖਰੀ ਕੌਮ ਹੈ ਜੇ ਸਾਡੀ, ਜੇ ਵੱਖਰੀ ਹੈ, ਬਾਬਾ ਨਾਨਕ ਜੜ ਹੈ ਸਾਡੀ, ਤੇ ਅਸੀਂ ਇੱਕ ਬਰਥਡੇ ਦੀ ਡੇਟ ਫਿਕਸ ਨਹੀਂ ਕਰ ਸਕੇ। ਅਸੀਂ ਸੋਨਾ ਲਾਇਆ ਜੀ, ਅਸੀਂ ਐ ਕਰਿਆ ਜੀ, ਅਸੀਂ ਐ ਕਰਿਆ ਜੀ। ਕੀ ਅਰਥ ਹੈ ਇਹਨਾਂ ਗੱਲਾਂ ਦਾ? ਇੱਕ ਡੇਟ ਦੇਣ ਵਾਸਤੇ ਹੈ ਨਹੀਂ ਟਰੰਪ ਟਰੂਡੋ ਵਰਗੇ ਬੰਦਿਆਂ ਨੂੰ, ਇੱਕ ਤਰੀਕ ਨਹੀਂ ਸਾਡੇ ਕੋਲ।
ਹਾਂਜੀ ਜ਼ਕਰੀਆ ਜ਼ਕਰੀਆ ਆਪਾਂ bhai ranjit singh dhadrian ਦੀ ਜਿਹੜੀ ਵੀਡੀਓ ਦੇਖ ਰਹੇ ਸੀ, ਇਹਦੇ 'ਚ ਤੇ ਉਹ ਬਹੁਤ ਹੀ ਨਾ ਅਗਰੈਸਿਵ ਮੂਡ ਦੇ ਵਿੱਚ ਸੀ। ਬੜੇ ਸਖਤ ਅਲਫਾਜ਼ ਦੇ ਉਹਨਾਂ ਨੇ ਤੀਰ ਚਲਾਏ ਨੇ ਇਸ ਵੀਡੀਓ 'ਚ। ਤੇ ਸਖਤ ਤੇ ਉਹਨਾਂ ਵਾਸਤੇ ਕਵਾਂਗੇ ਕਿ ਜਿਹੜੇ ਮਤਲਬ ਕਿ ਇਹਨਾਂ ਚੀਜ਼ਾਂ ਤੇ ਯਕੀਨ ਰੱਖਦੇ ਨੇ। ਬਾਕੀ ਜਿਹੜੇ ਸਮਝਦਾਰ ਲੋਕ ਨੇ, ਉਹ ਜਿਹੜੇ ਇਸ ਗੱਲ ਨੂੰ ਸਮਝਦੇ ਨੇ, ਉਹ ਬਖੂਬੀ ਸਮਝ ਰਹੇ ਹੋਣਗੇ ਕਿ ਉਹ ਇਹ ਕਿਸ ਵਜ੍ਹਾ ਤੋਂ ਕਹਿ ਰਹੇ ਨੇ।
ਸਹੀ ਗੱਲ, ਸਹੀ ਗੱਲ ਹੈ, ਕਿਉਂਕਿ dhadrian wale ਬੇਸਿਕਲੀ ਇਹੀ ਕਹਿਣਾ ਚਾਹ ਰਹੇ ਸੀ ਕਿ ਜੇ ਅਗਰ ਕੋਈ ਅਮਰੀਕਾ ਦਾ ਜਾਂ ਕੈਨੇਡਾ ਦਾ ਸਦਰ ਤੁਹਾਨੂੰ ਇੱਕ ਛੁੱਟੀ ਦੇਣਾ ਚਾਹਵੇ ਤੁਹਾਡੇ ਬਾਬਾ ਗੁਰੂ ਨਾਨਕ ਜੀ ਦੇ ਜਨਮ ਦਿਨ ਤੇ, ਤੇ ਤੁਹਾਨੂੰ ਤੇ ਉਹਨਾਂ ਦੀ ਐਗਜ਼ੈਕਟ ਡੇਟ ਦਾ ਨਹੀਂ ਪਤਾ।
ਉਹ ਐਗਜ਼ੈਕਟ ਡੇਟ ਦਾ ਤੇ ਚਲੋ ਜਿਵੇਂ ਵੀ ਹੈ, ਬਾਕੀ ਇਹ ਇਹ ਤੁਸੀਂ ਦੇਖੋ ਨਾ ਕਿ ਕਿੰਨੀਆਂ ਕਮੇਟੀਆਂ ਨੇ, ਕਿੰਨੇ ਸਿਸਟਮ ਹੈ, ਤੇ ਉਹ ਸਾਰੇ ਮਿਲ ਕੇ ਇੱਕ ਡੇਟ ਪੱਕੀ ਨਹੀਂ ਕਰ ਸਕਦੇ। ਤੇ ਫਿਰ ਦੇਖ ਲਓ ਕਿ ਕਿੱਥੋਂ ਵਿਸਾਖ ਤੋਂ ਕੱਤੇ ਦੇ ਵਿੱਚ ਹੁਣ ਮਨਾਉਂਦੇ ਨੇ ਅੱਜ ਕੱਲ੍ਹ। ਆਹ ਪਿਛਲਾ ਜਿਹੜਾ ਮਨਾਇਆ ਉਹਨਾਂ ਨੇ,
ਹਾਂ, ਨਹੀਂ, ਇਹ ਦੇਸੀ ਮਹੀਨਿਆਂ 'ਚ ਤੇ ਡੇਟ ਅੱਗੇ ਪਿੱਛੇ ਨਹੀਂ ਹੁੰਦੀ।
ਦੇਸੀ ਮਹੀਨਾ ਹੀ ਡੇਟ ਅੱਗੇ ਪਿੱਛੇ ਨਹੀਂ ਹੁੰਦੀ, ਆਹ ਜਿਹੜੀ ਡੇਟ ਅੱਗੇ ਪਿੱਛੇ ਹੋ ਜਾਂਦੀ ਫਿਰ ਪੂਰਨਮਾਸ਼ੀ ਵਾਲਾ ਚੱਕਰ ਹੈ।
ਅੱਛਾ।
ਮਤਲਬ ਕਿ ਜਿੱਦਣ ਚਾਂਦ ਪੂਰਾ ਹੁੰਦਾ ਨਾ, ਉਸ ਦਿਨ ਉਹਨਾਂ ਨੇ ਮਨਾਉਣੀ ਹੁੰਦੀ ਉਸ ਹਫਤੇ ਦੇ ਵਿੱਚ ਵਿੱਚ, ਫਿਰ ਇਸ ਤਰ੍ਹਾਂ ਡੇਟ ਅੱਗੇ ਪਿੱਛੇ ਹੋ ਜਾਂਦੀ ਹੈ।
ਹਾਂ
ਵੈਸੇ ਤਾਂ ਚੌਦਾਂ ਅਗਰ ਈਸਾਈਆਂ ਦੇ ਮਹੀਨਿਆਂ ਦਾ ਹਿਸਾਬ ਲਾਈਏ ਵੀ ਚੌਦਾਂ ਅਪ੍ਰੈਲ ਤੇ ਚੌਦਾਂ ਸੌ ਉਣਹੱਤਰ ਨੂੰ ਪੈਦਾ ਹੋਏ ਸਨ ਗੁਰੂ ਨਾਨਕ ਜੀ।
ਹਾਂ, ਬਿਲਕੁਲ ਬਿਲਕੁਲ।
ਤੇ ਬਾਕੀ ਉਹਨਾਂ ਨੇ ਕਾਫੀ ਤਨਕੀਦ ਕੀਤੀ ਜਿਹੜੀ ਕਮੇਟੀਆਂ 'ਤੇ, ਸ਼੍ਰੋਮਣੀ ਕਮੇਟੀ ਹੋ ਗਈ ਜਾਂ ਜਿਹੜੇ ਇਹ ਮਤਲਬ ਕਿ ਉਹ ਬਣੇ ਨੇ ਇਹਨਾਂ ਦੇ ਅਕਾਲ ਤਖਤ ਹੋ ਗਿਆ, ਜਾਂ ਉਹਨਾਂ 'ਤੇ ਕਾਫੀ ਸਖਤ ਅਲਫਾਜ਼ ਯੂਜ਼ ਕੀਤੇ ਕਿ ਵੀ ਇਹ ਸ਼ੋਸ਼ ਆਈ ਹੈ ਨਿਰੀ। ਫਿਰ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਮਨਾਉਣ ਦਾ ਤਰੀਕਾਕਾਰ ਹੈ ਨਾ, ਇਹ ਤਰੀਕਾਕਾਰ ਵੀ ਨਹੀਂ ਗਲਤ ਹੈ। ਵਾਕਈ ਇਹ ਤਰੀਕਾਕਾਰ ਨਹੀਂ ਹੈ ਕਿ ਵੀ ਸਾਡੀਆਂ ਲਾਈਟਾਂ ਬੱਤੀਆਂ ਤੇ ਸਾਡੀਆਂ ਛਬੀਲਾਂ ਦੀ ਜ਼ਰੂਰਤ ਨੇ, ਇਹਨਾਂ ਦਾ ਇਹਨਾਂ ਦਾ ਕੋਈ ਫਰਕ ਨਹੀਂ ਪੈਂਦਾ।
ਸਜਾਵਟਾਂ Darbar ਆਂ ਦੀਆਂ।
ਹਾਂ, ਅਸੀਂ ਉਹਨਾਂ ਦੀ ਜਿਹੜੀ ਸਿੱਖਿਆ, ਜੋ ਉਹਨਾਂ ਨੇ ਸਾਨੂੰ ਸਿਖਾਇਆ, ਅਸੀਂ ਉਹਦੇ 'ਤੇ ਅਮਲ ਕਰੀਏ ਅਤੇ ਅਸੀਂ ਇਹ ਕਹੀਏ ਕਿ ਯਾਰ ਉਹਦਾ ਪ੍ਰਚਾਰ ਕਰੀਏ, ਉਸ ਦਿਨ ਅਸੀਂ ਜ਼ਿਆਦਾ ਕਰੀਏ ਕਿ ਜਿਹੜਾ ਬੰਦਾ ਨਹੀਂ ਵੀ ਕਰਦਾ ਜ਼ਿੰਦਗੀ 'ਚ, ਜਾਂ ਅਸੀਂ ਮਹਿਫਲਾਂ ਸਜਾਈਏ ਐਸੀਆਂ ਪ੍ਰਚਾਰ ਦੀਆਂ, ਜਿਸ ਤਰ੍ਹਾਂ ਕਿ ਸਾ ਯਾਰ ਇਹ ਉਹਨਾਂ ਦੇ ਵਿੱਚ ਨਹੀਂ ਹੈ, ਸਾਡੇ ਮੁਸਲਮਾਨਾਂ 'ਚ ਵੀ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਤੁਹਾਡੀ।
ਸਾਡੇ ਮੁਸਲਮਾਨ ਅੱਲਾ ਦੇ ਨਬੀ ਦੇ ਜਿਹੜੀ ਬਰਥਡੇ ਮਨਾਉਂਦੇ ਨੇ ਉਹ ਬਾਰਾਂ ਰਬੀਉਲ ਅਵਲ ਨੂੰ, ਉਹ ਅਸਲ 'ਚ ਤਾਂ ਹੈ ਕੋਈ ਨਹੀਂ ਗੀ, ਲੇਕਿਨ ਕੁਛ ਲੋਕਾਂ ਨੇ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਨਾ, ਖਾ ਪੀ ਕੇ ਗੋਗੜਾ ਵਧਾਉਣ ਵਾਲੇ ਲੋਕਾਂ ਨੇ ਇਹ ਬਣਾ ਲਈ ਕਿ ਵੀ ਮੁਕਾ ਸਾਡੇ ਇੱਧਰ ਲਾਹੌਰ ਮੈਂ ਰਿਹਾ ਵਾਂ, ਮੈਨੂੰ ਪੰਦਰਾਂ ਵੀਹ ਸਾਲ ਲਾਹੌਰ ਰਿਹਾ, ਅਤੇ ਲਾਹੌਰ ਦੇ ਵਿੱਚ ਇਹ ਚੀਜ਼ ਦਾ ਮੁਕਾਬਲਾ ਹੁੰਦਾ ਕਿ ਕਿਹਨੇ ਬਹੁਤੀਆਂ ਅੱਛਾ ਲਾ ਅੱਛੀਆਂ ਲਾਈਟਾਂ ਲਾਈਆਂ, ਕਿਹਨੇ ਬਹੁਤਾ ਅੱਛਾ ਗਲੀ ਸਜਾਈ ਏ।
ਹਾਂ, ਉਹ ਹੈ ਹੀ ਕੋਈ ਨਹੀਂ ਗੀ।
ਵੀ ਇਸ ਚੀਜ਼ ਨਾਲ ਕੋਈ ਫਰਕ ਪੈਂਦਾ ਪਿਆ ਦੱਸ? ਮਜ਼ਹਬ ਨੂੰ ਕੀ ਫਾਇਦਾ?
ਹੂੰ ਮਜ਼ਹਬ ਨੂੰ ਕੋਈ ਨਾ ਫਾਇਦਾ ਨਹੀਂ।
ਮਜ਼ਹਬ ਨੂੰ, ਧਰਮ ਨੂੰ, ਜਾਂ ਉਹਨਾਂ ਨੇ ਜਿਹੜੀਆਂ ਤੁਹਾਨੂੰ ਸਿਖਾਇਆ ਉਹ ਉਹ ਤੁਸੀਂ ਕਿੰਨਾ ਕੁ ਇੰਪਲੀਮੈਂਟ ਕਰਦੇ? ਤੁਸੀਂ ਤਾਂ ਪੈਸੇ ਦਾ ਜ਼ਿਆ ਕਰ ਰਹੇ। ਉਸ ਦਿਨ ਇੰਨੀ ਲਾਈਟਿੰਗ ਹੋਈ, ਇੰਨੇ ਸਾਰੀਆਂ ਸਜਾਵਟ ਵਾਲੇ ਸਮਾਨ ਲਾਏ, ਜਿਸ ਤਰ੍ਹਾਂ ਉਹ ਹਿੰਦੂ ਨਹੀਂ ਕਰਦੇ।
ਹੂੰ,
ਹਿੰਦੂਆਂ ਦੇ ਵੀ ਤੁਸੀਂ ਦੇਖਿਆ ਕਿ ਉਹ ਜਦੋਂ ਉਹ ਮਨਾਉਂਦੇ ਨੇ ਅਤੇ ਉਹ ਬੁੱਤ ਸਜਾਉਂਦੇ ਅਤੇ ਪਤਾ ਨਹੀਂ ਕੀ ਕੀ ਕੁਛ ਉਹਨਾਂ ਦੇ ਉੱਤੇ ਪਾਉਂਦੇ ਨੇ ਅਤੇ ਉਹ ਗਲੀਆਂ 'ਚ ਲੈ ਕੇ ਨਿਕਲਦੇ ਨੇ।
ਸੱਚੀ ਗੱਲ ਹੈ। ਆਹੋ ਆਹੋ।
ਅਤੇ ਅਗਲੇ ਦਿਨ ਆਪਾਂ ਅਕਸਰ ਵੀਡੀਓ ਦੇਖੀਆਂ ਨੇ ਕਿ ਉਹ ਵੀ ਉਹ ਕਦੀ ਕਿੱਥੇ ਰੁਲੰਦੇ ਹੁੰਦੇ ਨੇ, ਕਦੀ ਕਿੱਥੇ, ਜਿਹੜੀਆਂ ਸਮਾਨ ਉਹਨਾਂ ਦੇ ਉੱਤੇ ਲਾਇਆ ਹੁੰਦਾ ਜਾਂ ਚੀਜ਼ਾਂ ਨੇ, ਉਹ ਗਾਰਬੇਜ ਵਾਲੀਆਂ ਟੋਕਰੀਆਂ 'ਚ, ਉਹ ਉਹ ਜਿਹੜੀਆਂ ਟਰਾਲੀਆਂ 'ਚ ਉੱਥੇ ਪਿਆ ਹੁੰਦਾ। ਇਹ ਚੀਜ਼ ਨਾਲ ਮਜ਼ਹਬ ਨੂੰ ਨਹੀਂ ਫਾਇਦਾ ਹੁੰਦਾ, ਇਹ ਜਿਹੜੇ ਉੱਪਰ ਦੇ ਲੋਕ ਪਖੰਡ ਕਿਸਮ ਦੇ ਲੋਕ ਨੇ, ਉਹ ਫਾਇਦਾ ਚੁੱਕ ਜਾਂਦੇ ਨੇ।
ਹਾਂ ਬਿਲਕੁਲ, ਜਿਵੇਂ ਬਾਬਾ ਗੁਰੂ ਨਾਨਕ ਜੀ ਕਹਿੰਦੇ ਨੇ ਕਿ ਸਿੱਖੀ ਸਿੱਖਿਆ ਗੁਰ ਵਿਚਾਰ, ਮਤਲਬ ਕਿ ਸਿੱਖ ਉਹ ਹੀ ਹੈ ਕਿ ਜਿਹੜੀ ਸਿੱਖਿਆ ਹਾਸਲ ਕਰਦਾ ਜਾਂ ਗੁਰੂ ਦਾ ਵਿਚਾਰ ਜਿਹਦੇ ਅੰਦਰ ਆ ਗਿਆ, ਉਹ ਹੀ ਅਸਲ ਸਿੱਖ ਹੈ।
ਹਾਂਜੀ। ਹੂੰ। ਹਾਂਜੀ। ਸਿੱਖਿਆ ਹਾਸਲ ਕਰਦਾ। ਅਤੇ ਵੀਡੀਓ ਬਹੁਤ ਪਿਆਰੀ ਸੀ। ਮੈਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਅਗਰ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੈ ਤਾਂ ਤੁਸੀਂ ਆਪਣੇ ਜਿਸ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੀ ਸਾਨੂੰ ਸੈਂਡ ਕਰ ਸਕਦੇ ਜੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ। ਅੱਲਾ।
ਅੱਲਾਹ ਨਿਗਹਿਬਾਨ।